ਇਰੇ ਉਹਨਾਂ ਨਾਲ ਡਿਸਕਸ ਕੀਤੇ ਸੀਡ ਐਕਟ ਜਿਹਦੇ ਵਿੱਚ ਸ਼ਾਇਦ ਅਗਲੀ ਪਾਰਲੀਮੈਂਟ ਚੋਂ ਆ ਜੇ ਬਿਲ ਡੀ ਐਕਟ ਕਿ ਵੀ ਜਿਹੜਾ ਆ ਉਹ ਕਿਸੇ ਵੀ ਫਸਲ ਦਾ ਉਹਨੂੰ ਸੈਂਟਲਾਈਜ਼ ਕਰਨ ਲੱਗੇ ਆ ਕਿ ਉਸਾਥੋਂ ਪੁੱਛ ਕੇ ਤੇ ਪੰਜਾਬ ਅਗਰੀਰੀਅਨ ਸਟੇਟ ਕਿ ਪੰਜਾਬ ਤੋਂ ਬਿਨਾ ਕਿਵੇਂ ਹੋ ਸਕਦਾ ਹੈ ਕਿ ਪੰਜਾਬ ਨੂੰ ਬਿਨਾ ਪੁੱਛੇ ਕੋਈ ਬੀਜ ਐਸਾ ਬਣੇ ਅਸੀਂ ਉਹਨਾਂ ਨੂੰ ਕਿਹਾ ਕਿ ਇਹਨੂੰ ਇਹੜਾ ਇਹ ਸੈਕਟ ਨੂੰ ਪਾਰਲੀਮੈਂਟ ਚ ਨਹੀਂ ਲੈ ਕੇ ਆਉਣਾ ਚਾਹੀਦਾ ਤੋਂ ਉਹਨਾਂ ਨੇ ਕਿਹਾ ਕਿ ਓਕੇ ਮੈਂ ਸਾਰਾ ਪਰਦਾ ਦੇਖਦਾ ਕਿ ਮੈਂ ਉਹਦੇ ਬਾਰੇ ਫੈਸਲਾ ਲਵਾਂਗਾ ਤੇ ਅਸੀਂ ਵਿਰੋਧ ਪ੍ਰਗਟ ਕੀਤਾ ਪੰਜਾਬ ਵੱਲੋਂ ਕਿ ਕਿਉਂਕਿ ਸਾਡੇ ਤਾਂ ਖੇਤੀ ਦਾ ਹੀ ओके ਅਸੀਂ ਆਪੇ ਖੇਤੀ ਕਰ ਲੈਨੇ ਆ ਕੁਝ ਫਸਲ ਵੇਚ ਦਿੰਨੇ ਆ ਕੁਝ ਬੀਜ ਵਾਸਤੇ ਫੇਰ ਰੱਖ ਲੈਨੇ ਆ ਅਗਲੇ ਸਾਲ ਵਾਸਤੇ ਸਾਡੇ ਘਰਾਂ ਚ ਕੰਕਰੀਟ ਢੋਲ ਜੇ ਸਾਡੇ ਘਰਾਂ ਚ ਐਦਾਂ ਦੇ ਸਟੋਰੇਜ ਰਹੀ ਹੈ ਨੈਚੁਰਲ ਸਟੋਰੇਜ ਤੇ ਹੁਣ ਜੇ ਕੋਈ ਸਾਨੂੰ ਕੰਪਨੀ ਕਹੂਗੀ ਤਾਂ ਤੋਂ ਕਿ 20 ਸੱਤ ਹੋਈ ਲੈਣਾ ਤਾਂ ਇਹ ਮੇਰੇ ਖਿਆਲ ਚ ਚੰਗੀ ਚੰਗੀ ਗੱਲ ਨੇ ਅਸੀਂ ਇਹ ਹੁਣ ਤਾਂ ਉਹਨਾਂ ਨੂੰ ਕਿਆ ਇਸ ਹੀ ਡੈਕਟੂ ਦਾ ਉਹਦਾ ਬਿੱਲ ਪਾਰਲੀਮੈਂਟ ਚ ਨਹੀਂ ਆਉਣਾ ਚਾਹੀਦਾ ਐਸਵਾਈਐਲ ਦਾ ਇਸ਼ੂ ਹੈ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਜਾ ਰਹੀ ਹੈ ਤੇ ਅਸੀਂ ਉੱਥੇ ਆਪਣੇ ਵਧੀਆ ਤੋਂ ਵਧੀਆ ਵਕੀਲ ਭੇਜ ਰਹੇ ਹਾਂ ਤੇ ਉਹਦੇ ਵਿੱਚ ਵੀ ਅਸੀਂ ਕਿਹਾ ਵੀ ਅਸੀਂ ਪੰਜਾਬ ਦਾ ਪੱਖ ਇਹ ਹੈ ਕਿ ਸਾਡੇ ਕੋਲੇ ਪਾਣੀ ਹੈ ਨਹੀਂ ਤੇ ਇਸ ਕਰਕੇ ਇਸ ਮੋਟੇਨੋ ਦਾ ਬਹਿ ਕੇ ਹੱਲ ਕਰ ਲੋ ਜਿਵੇਂ ਵੀ ਹੱਲ ਕਰ ਲੋ ਤੇ ਇਹ ਹੁਣ ਖਤਮ ਹੋ ਜਾਣਾ ਚਾਹੀਦਾ ਫੂਡ ਐਂਡ ਸਿਪਲਸ ਸਿਵਲ ਸਪਲਾਈ ਡਿਪਾਰਟਮੈਂਟ ਦਾ ਜਿਵੇਂ ਸਟੋਰੇਜ ਹੈ ਅਰਤੀਆਂ ਦਾ ਜਿਹੜਾ ਕਮਿਸ਼ਨ ਹੈ ਉਹ ਸਿੱਧਾ ਸੈਂਟਰ ਨਾਲ ਸੰਬੰਧਿਤ ਹੈ ਅਸੀਂ ਫੇਰ ਕਿਹਾ ਕਿ ਆਰਤੀਆਂ ਨੂੰ ਪਾਵੇਂ ਐਸੋਸੀਏਸ਼ਨਸ ਨੂੰ ਤੁਸੀਂ ਖੁਦ ਬੁਲਾ ਲਓ ਇੱਥੇ ਫਿਰ ਬੁਲਾ ਲਓ ਜਾ ਕੋਈ ਤੁਹਾਡਾ ਰਿਪਰੈਜ਼ੈਂਟਿਵ ਉੱਥੇ ਚਲਾ ਜਾਵੇ ਸੈਂਟਰ ਸਰਕਾਰ ਵੱਲੋਂ ਜੋ ਆਰਟੀ ਐਸੋਸੀਏਸ਼ਨ ਨੇ ਮੰਗਾਨੇ ਉਹਨਾਂ ਦਾ ਜਿਹੜਾ ਪੜਨ ਦਾ ਦਿੱਸਾ ਹੈ ਯੋਗਦਾਨੀ ਕਹੂੰਗਾ ਮੈਂ ਕਿਉਂਕਿ ਮੈਂ ਨਹੀਂ ਕਹਿੰਦਾ ਕਿ ਉਹ ਕੋਈ ਜੰਤਨੇ ਜਾਂ ਕੋਈ ਹੋਰ ਅਸਲ ਜੋਰ ਸਰਵਿਸ ਦਿੰਦੇ ਆ ਉਹਨਾਂ ਦੀ ਸਰਵਿਸ ਦਾ ਜਿੰਨਾ ਹਿੱਸਾ ਉਹਨਾਂ ਨੂੰ ਮਿਲਣਾ ਚਾਹੀਦਾ ਜੋ ਵੀ ਮੰਗਾ ਨੇ ਉਹ ਸੈਂਟਰ ਸਰਕਾਰ ਦੇ ਹਿੱਸੇ ਨੇ ਤੇ ਮੈਂ ਤੇ ਪੇਰੇ ਤੁਹਾਨੂੰ ਦੱਸਦਾ ਮੈਂ ਬਿਕੋ ਦੇ ਸੰਦੋ ਪਰ ਇਹ ਲਿਖੀ ਜਿਹੜੀ ਸਟਾਕ ਸਾਡੀ ਪਈ ਹੋਈ ਹੈ ਉਹ ਹਵਾ ਲੈ ਜਾ ਹਾਂਜੀ ਸਾਡਾ ਜਿਹੜਾ ਇਹ ਸਟਾਕ ਪਰ ਸਾਡਾ ਸਟਾਕ ਪਿਆ ਜਿਹੜਾ ਉਹਨੂੰ ਵੀ ਰਾਸਤਾ ਚੋਰ ਦਾ ਜਿਹੜਾ ਸਪੈਸ਼ਲ ਟ੍ਰੇਨਾਂ ਲਾ ਕੇ ਉਹਨੂੰ ਖਾਲੀ ਕਰੋ ਤਾਂ ਕਿ ਅਸੀਂ ਕਨਕ ਆਉਣ ਆਈ ਹੈ ਹੁਣ ਅਪ੍ਰੈਲ ਚ ਕਨਕ ਵਾਸਤੇ ਅਸੀਂ ਸਟੋਰੇਜ ਕਰ ਸਕੀਏ ਤੇ ਦੇਸ਼ ਨੂੰ ਕਨਕ ਦੇ ਵਿੱਚੋਂ ਸਭ ਤੋਂ ਵੱਡਾ ਭੰਡਾਰ ਜਿਹੜਾ ਕਨਕ ਦਾ 125 ਲੱਖ ਮੀਟ੍ਰਿਕ ਟਨ ਪੰਜਾਬ ਤੋਂ ਜਾਊਗਾ ਤਾਂ ਉਹਨੂੰ ਅਸੀਂ ਕਰਾਪਰ ਦੇ ਕੇ ਰੱਖ ਸਕੀਏ ਚੰਡੀਗੜ੍ਹ ਦਾ ਸਿਗਾ ਕਿ 60 40 ਦਾ ਹੈਗਾ ਪਹਿਲਾਂ ਤੋਂ ਰੇਸੋ ਚੱਲਿਆ ਆ ਰਿਹਾ 60% ਪੰਜਾਬ ਦੇ ਅਫਸਰ 40% ਹਰਿਆਣਾ ਦੇ ਅਫਸਰ ਇਹਨੂੰ ਮੇਨਟੇਨ ਕੀਤਾ ਜਾਵੇ ਕਈ ਵਾਰੀ ਡਿਊਟੀ ਤੋਂ ਜਾਂ ਇਧਰੋਂ ਉਧਰੋਂ ਅਫਸਰ ਲਾਤੇ ਜਾਂਦੇ ਨੇ ਉਹ ਚੰਗਾ ਨਹੀਂ ਲੱਗ ਰਾ ਤੇ ਉਹਨਾਂ ਨੇ ਕਿਹਾ ਕਿ ਬਿਲਕੁਲ ਅਸੀਂ ਇਹਨੂੰ ਮੇਨਟੇਨ ਕਰ ਇਹ ਉਹਨਾਂ ਨੇ ਗਲਪ੍ਰੋਸੇ ਨਾਲ ਕਹੀ ਹੈ ਐਚਐਮ ਸਾਹਿਬ ਨੇ ਉਹ ਮਨਿਸਟਰ ਸਾਹਿਬ ਨੂੰ ਕਿ ਅਸੀਂ ਮੰਨਦੇ ਹਾਂ ਜਿਵੇਂ ਫੂਡ ਸਪਲਾਈ ਦਾ ਐਫਸੀਆਈ ਦਾ ਜੀਐਮ ਜਿਹੜਾ ਹਮੇਸ਼ਾ ਤੋਂ ਜੋ ਤੋਂ ਪੰਜਾਬ ਬਣਿਆ ਹਰਿਆਣੀ ਤੋਂ ਪੰਜਾਬ ਉਦੋਂ ਤੋਂ ਇਹਦਾ ਐਫਸੀਆਈ ਦਾ ਜਿਹੜਾ ਜੀਐਮ ਹੈ ਪੰਜਾਬ ਦਾ ਅਫਸਰ ਹੈ ਤੇ ਐਸ ਵਾਰ ਅਸੀਂ ਲੈਟਰ ਵੀ ਲਿਖੇ ਇਹ ਕੋਈ ਜੁੜੀ ਯੋ ਤੇ ਕਾਟ ਰਦਾ ਜੁੜੀ ਕਾਟ ਰਦਾ ਲਾਤਾ ਕਿ ਅਸੀਂ ਮੰਗ ਕੀਤੇ ਤੇ ਅਨੋਂ ਪੰਜਾਬ ਦਾ ਐਫਸੀ ਆਈ ਦਾ ਲੈ ਲਾ ਜਿਨੂੰ ਕਲਚਰ ਦਾ ਪਤਾ ਹੋਵੇ ਜਿਨੂੰ ਮੰਡੀਆਂ ਦਾ ਪਤਾ ਆਵੇ ਜਿਨੂੰ ਢੇਰੀਆਂ ਦਾ ਬੋਲਾਂ ਦਾ ਹਨਾ ਜਿਨੂੰ ਬਾਰਦਾਨੇ ਦਾ ਜਿਨੂੰ ਚਾਰ ਦਾ ਪਤਾ ਹੋਵੇ ਇਹ ਪੱਖਾ ਲੱਗ ਗਿਆ ਚਾਰ ਲੱਗ ਗਿਆ ਇਹੋ ਜਿਹਾ ਅਪਸ ਬੇਰੇ ਅਸੀਂ ਪੈਨਲ ਦੇਵਾਂਗੇ ਅਕਨ ਦੇ ਜੀ ਪੈਨਲ ਦੇ ਰੋ ਅਸੀਂ ਤੁਹਾਡਾ ਇਹ ਅਫਸਰ ਲਾ ਰਹੇ ਸੋ ਇਹ ਆਰਡੀਐਫ தம் ਬਹੁਤ ਚਾਹਤੋਂ ਹੜੇ ਕਤੋਂ ਕਟ ਹੁਣ ਤਾਂ 8500 ਕਰੋੜ ਹੋ ਗਿਆ ਇਹ ਜਾਰੀ ਕਰ ਦਿਓ ਜੀ ਅਸੀਂ ਸੜਕਾਂ ਬਣਾਉਣੀਆਂ ਨੇ ਮੰਡੀਆਂ ਵਾਸਤੇ ਮੰਡੀਆਂ ਤੋਂ ਸਾਰੇ ਦੇਸ਼ ਨੂੰ ਚਾਹੇ ਉਹ ਪੀਡੀਐਫ ਵਾਸਤੇ ਜਾਂਦਾ ਚਾਹੇ ਉਹ ਕਿਸੇ ਵੀ ਸਕੀਮ 'ਚ ਜਾਂਦਾ ਅਨਾਜ ਉਹ ਯਾ ਸਭ ਤੋਂ ਵੱਡਾ ਅੰਡਾਤਾ ਹੈ। ਐਸੀ ਉਹ ਮੰਡੀਆਂ ਵਾਸਤੇ ਸੜਕਾਂ ਬਣਾਉਣੀਆਂ ਨੇ। ਇਹ ਤੁਸੀਂ ਪੈਸੇ ਜਾਰੀ ਕਰੋ ਆਦੀ ਅਬੀ। ਇਹ ਉਹਨਾਂ ਨੇ ਮੈਨੂੰ ਪ੍ਰਸਤ ਕੀਤਾ। ਕਿ ਮੈਂ ਇਹਦੇ ਬੁੱਝ ਸਭ ਤੋਂ ਪਹਿਲਾਂ ਆਦੀ ਆਫ ਦੇ ਪੈਸੇ ਦੀ ਪਹਿਲੀ ਕਿਸ਼ਤ ਜਾਰੀ ਕਰਨ ਬਾਰੇ ਮੈਂ ਮੀਟਿੰਗ ਉਹ। ਇਹ ਬਿਲਕੁਲ। ਅ ਸਰ ਕਿ ਮੇਰੇ ਆ ਕੀ ਪਹਿਲੀ ਕਿਸ਼ਤ ਦੀ ਜਾਰੀ ਕਰ ਦਿੰਗੇ ਆਦੀ ਅਬੀ? ਉਹ ਮੀਟਿੰਗ ਕੱਟ ਗਈ। ਆ ਉਹਨਾਂ ਨੇ ਕਿਹਾ ਕਿ ਮੈਂ ਮੀਟਿੰਗ ਕਰੂੰਗਾ। ਰੋਲ ਦਵਨ ਮੰਤੇ ਅਫਸਰਾਨਾ ਮਨਿਸਟਰੀਨਰ ਦੇ ਵੀ ਐਸ ਤੁਹਾਡੀ ਪ੍ਰਾਇੋਰਟੀ ਸਟੇ ਮੈਨ ਰੋਡ ਨੂੰ ਲੈ ਅਸੀਂ 8500 ਕਰੋੜ ਸਾਡਾ ਬਣਦਾ ਸੀ ਪਹਿਲੀ ਕਿਸ਼ਤੀ ਜਾਰੀ ਕਰ ਦੋ ਅਸੀਂ ਕੁਝ ਤਾਂ ਬਣਾਉਂਦੇ ਕੰਮ ਸ਼ੁਰੂ ਕਰਦੇ ਤਾਂ ਹੋਗੀ ਠੀਕ ਹੈ ਸਰ ਲੰਬੇ ਸਮੇਂ ਸੇ ਮੰਗ ਰਹੀ ਹੈ ਆਡੀਪ ਕੇ ਪੈਸੇ ਕੀ ਜਬ ਵੀ ਮੁਲਾਕਾਤ ਹੁੰਦੀ ਹੈ ਤਬੀ ਇੱਕ ਆ ਜਾਂਦਾ ਹੈ ਕਿ ਆਡੀਪ ਦਾ ਪੈਸਾ ਮਿਲੇਗਾ ਲੇਕਿਨ ਅਬ 8500 ਕਰੋੜ ਬੇ ਇਸ ਤਰੀਕੇ ਸੇ ਆਪਨੇ ਬਤਾਇਆ ਕਿ ਖੋ ਗਿਆ ਹੈ ਲੇਕਿਨ ਅਭੀ ਤੱਕ ਸਰਕਾਰ ਨਹੀਂ ਅਜੇ ਉਹਨਾਂ ਨੇ ਜੋ ਬਤਾਇਆ ਹੈ ਜੋ ਐਚਐਮ ਸਾਹਮਣੇ कि मैं सबसे पहले मीटिंग यही करूँगा आर डी एफ की वो मुझे उम्मीद है कि वो पंजाब स्टेट का हिस्सा है वो कोई भीख नहीं है वो हक है वो हर स्टेट का बनता है जितना जितना वो उनका हक बनता तो पंजाब का हक है हक मांगने आए हैं सर सर पाकिस्तान के आ रहे हैं इंटरनेशनल बॉर्डर बारे उन्होंने बहुत वही गलना की ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਇਦਾਂ ਦਾ ਜਿਹੜਾ ਹੋਮ ਮਿਨਿਸਟਰੀ ਵੱਲੋਂ ਭਾਰਤ ਸਰਕਾਰ ਵੱਲੋਂ ਹੋ ਰਿਹਾ ਹੈ ਬਹੁਤ ਸਾਰੀਆਂ ਜ਼ਮੀਨਾਂ ਤਾਰ ਦੇ ਪਾਰ ਨੇ ਤਾਰ ਦੋ-ਦੋ ਤਿੰਨ ਕਿਲੋਮੀਟਰ ਅੰਦਰ ਹੈ ਤਾਂ ਬਹੁਤ ਸਾਰੀਆਂ ਜ਼ਮੀਨਾਂ ਅੰਦਰ ਨੇ ਮੈਂ ਉਹਨਾਂ ਨੂੰ ਕਿਹਾ ਕਿ ਜੀ ਹਜ਼ਾਰਾਂ ਏਕੜ ਤਾਰ ਤੋਂ ਪਾਰ ਹੈ ਜਿੱਥੇ ਆਈਡੀ ਦਿਖਾ ਕੇ ਜਦ ਇਹ ਸਫਨਾਰ ਜਾਂਦੀ ਹੈ ਖੇਤੀ ਕਰਾਉਣ ਤੇ ਉਹ ਆਪਾਂ ਜੋ ਇੰਟਰਨੈਸ਼ਨਲ ਰੂਲਸ ਨੇ ਆਪਾਂ 200 300 ਮੀਟਰ ਤੇ ਜੇ ਤਾਰ ਲਾ ਜੀਏ ਤਾਂ ਹਜ਼ਾਰਾਂ ਇਕੜ ਸਾਡੀ ਜ਼ਮੀਨ ਜਿਹੜੀ ਹੈ ਉਹ ਮਤਲਬ ਤਾਰ ਕੋ ਇਧਰਲੇ ਪਾਸੇ ਆ ਜਾਊਗੀ ਤੇ ਉਹ ਬਿਨਾਂ ਕਿਸੇ ਡਰ ਪਾਉ ਤੋਂ ਜਾਂ ਬਿਨਾਂ ਕਿਸੇ ਸਿਕਿਉਰਟੀ ਦਾ ਜਿਹੜੀਆਂ ਵੀ ਰੈਗੂਲੇਸ਼ਨਸ ਨੇ ਉਹਨਾਂ ਤੋਂ ਬਿਨਾ ਖੇਤੀ ਕਰ ਸਕਦੇ ਉਹਨਾਂ ਨੇ ਕਿਹਾ ਆਉਣ ਵਾਲੇ ਦਿਨਾਂ ਚ ਅਸੀਂ ਇਹ ਕਰਨ ਲੱਗੇ ਆ ਇਹ ਮੈਨੂੰ ਉਮੀਦ ਹੈ ਕਿ ਤਾਰ ਦੇ ਪਾਰ ਜਿਨ੍ਹਾਂ ਨੇ ਖੇਦ ਨੇ ਬਹੁਤ ਵੱਡਾ ਮੁੱਦਾ ਹੈ ਕਿ ਉਹਨਾਂ ਨੂੰ ਅਸੀਂ ਜਲਦੀ ਤਾਰ ਦੇਰੀਆ ਉਹ ਹੋਮਨ ਸੀ ਜਿਵੇਂ ਕਹੋਗੀ ਉਹ ਸਾਬ ਨਰਾਸੀ ਕਰਕੇ ਤੇ ਉਹਨਾਂ ਕਿਸਾਨਾਂ ਨੂੰ ਬਹੁਤ ਵੱਡੀ ਰਾਹਤ ਸਾਰੇ ਇੱਕ ਬਾਈ ਇੰਡੀਆ ਬੋਲ ਜੇ ਤਾਂ ਸਾਨੀ ਤਬਾਮ ਰਹਿ ਹੈ ਪੰਜਾਬ ਦੇ ਘਰ ਪੇ ਜੋ जो इंटरनेशनल बॉर्डर है 532 सौ बत्तीस किलोमीटर है हमारा पाकिस्तान के साथ जो जहां पे तार लगी हुई है लेकिन तार हमारे एरिया के अंदर ही है कई जगह तो दो दो तीन तीन किलोमीटर अंदर तार है तो तार के पार हमारी जमीन है वहां खेती करने के लिए आईकार्ड बने हुए और बीएसएफ को साथ में जाना पड़ता है उन किसानों के साथ जाना पड़ता तो मैं दो तीन बार ये मुद्दा मैंने एच एम साहब के सामने पहले भी रखा था आज उन्होंने कहा कि हम इस पर फैसला लेने वाले हैं कि हम शायद तार को आगे कर देंगे पठानकोट में ऐसा करके देखा है पहले कि तार को आगे कर लो जो इंटरनेशनल रूल है वो डेढ़ सौ मीटर का है हम दो सौ मीटर रख लेते हैं चलो तीन सौ मीटर रख लो तीन सौ मीटर पे तार रख ली हमारी कर तो बहुत हजारों एकड़ जमीन जो है जो भारत की जमीन है लेकिन खेती करने के लिए भी ये सब कुछ साथ में जाना पड़ता है। वो जमीन तार के इस पार आ जाएगी तो वो किसान जो है वो बिना रोक टोक अपनी खेती कर सकते हैं इस बात का आश्वासन मुझे सब ने दिया है। मैं आभारी हूं उनका कि ऐसा वो मेरे आग्रह पे वो सोच रहे हैं ये हो जाएगा बीजेपी आ रही है आपकी जो कार्यशैली रही है पंजाब सरकार की उन्होंने कहा कि जो वीडियो लाइए था तो विधानसभा से ले लेते तो तो की की जी बीजेपी सरकार है करवा लें जब पुरसग से आ गया कि इसमें आतिशी जी ने कुछ नहीं बोला ऐसा बल्कि उन्होंने सब टाइटल देकर अपमान किया गुरुओं का जब फ्रेंसिक की जांच आ गई कोर्ट ने कह दिया ये वीडियो अब उसके बाद भी अगर बीजेपी की सीबीआई उस फ्रेंसिक से भी ऊपर है तो करवा लेंगे इस्तेमाल कर रही है पंजाब सरकार कौन पंजाब सरकार स्टेट एजेंसियों का अपने इस्तेमाल ज्यादा कर रही है कौन कह रहे बीजेपी